ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨ ਸੌਰੀ ਅੰਮ੍ਰਿਤਸਰ ਸਾਹਿਬ। ਨਾਮ ਆ ਭਾਜੀ ਹੋਰਾਂ ਦਾ ਸਰਬਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਇੱਕ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਹੋਗੀ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਕਰੀਏ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਜੀ?
ਹੋਰ ਵਧੀਆ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ? ਵਾਹਵਾ ਟਾਈਮ ਬਾਅਦ ਦਰਸ਼ਨ ਹੋਏ ਜੀ, ਹਨਾ?
ਹਾਂਜੀ ਹਾਂਜੀ, ਏਦਾਂ ਹੀ।
ਚਲੋ ਠੀਕ ਹੈ ਜੀ।
ਹਾਂਜੀ, ਆਪਣਾ ਪਿੰਡ ਹੈਗਾ ਜੀ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਐਡਰੈਸ ਬੋਲ ਦੀਜੇ ਆਪਣਾ। ਹਾਂਜੀ ਹਾਂਜੀ
ਜਿਹੜਾ ਟੋਲ ਪਲਾਜ਼ਾ ਅੰਮ੍ਰਿਤਸਰ ਜਲੰਧਰ ਰੋਡ ਤੇ ਹੈ ਨਾ, ਕੱਥੂ ਨੰਗਲ ਵਾਲਾ ਨਹੀਂ ਜੇ, ਜਿਹੜਾ ਜਲੰਧਰ ਰੋਡ ਤੇ ਮਾਨ ਨਾਲ ਦੇ ਲਾਗੇ ਹਵੇਲੀ ਹੈ ਜਿੱਥੇ, ਉਹ ਨਾਲ ਹੀ ਆਪਣਾ ਘਰ ਹੈ ਜੀ।
ਹਾਂਜੀ ਹਾਂਜੀ, ਮਾਨਾ ਵਾਲੇ ਦੇ ਲਾਗੇ। ਹਾਂਜੀ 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 ਠੀਕ, ਲਾਗੇ ਨੇੜੇ ਜੰਡਿਆਲਾ ਗੁਰੂ ਹੈ ਨਾ।
ਅੱਧਾ ਕਿਲੋਮੀਟਰ, ਹਾਂਜੀ ਹਾਂਜੀ, ਅੱਧਾ ਕਿਲੋਮੀਟਰ ਹਵੇਲੀ ਤੋਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਟੋਲ ਪਲਾਜ਼ਾ ਅੱਧਾ ਕਿਲੋਮੀਟਰ ਜੀ। ਹਾਂਜੀ, ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ, ਨਾਮ ਸਰਬਜੀਤ ਸਿੰਘ ਜੀ।
ਫੋਨ ਨੰਬਰ ਤੇ ਨਾਮ ਦੱਸ ਦੀ ਵੀਰ ਆਪਣਾ। ਹਾਂਜੀ ਹਾਂਜੀ, ਨਾਮ ਵੀ ਦੱਸ ਦਿਓ। ਸ਼ੁਰੂ ਕਰੀਏ ਵੀਰ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਮੱਝ ਕਿੰਨਵਾਂ ਸੂਆ ਸੂਈ?
ਕੱਲ ਦੀ ਸੂਈ ਵੀਰ ਜੀ, ਦੂਜਾ ਸੂਆ ਜੇ, ਦੰਦੀ ਛਿੱਗੀ ਹੈ ਝੋਟੀ, ਦੰਦ ਆਪਾਂ ਵੀਡੀਓ ਕਨਫਰਮ ਕਰਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬੋਲਾ ਵੀ ਜੀ ਮਤਲਬ ਸੱਤ ਅੱਠ ਕਿਲੋ ਬੋਲੀ ਹੋਊਗੀ।
ਤੇ ਕਿੰਨਾ ਬੋਲਾ ਵੀਰ ਚਵਾਉਂਦੇ ਜੀ? ਸੱਤ ਅੱਠ ਕਿਲੋ ਬੋਲੀ ਜਿਹੜੀ ਹੈ ਨਾ ਮੌਕੇ ਦੀ।
ਆ ਵੇਖੋ
ਲਓ ਜੀ, ਚੈੱਕ ਕਰ ਲਓ ਦੋਸਤੋ, ਛੇ ਦੰਦ ਮੂੰਹ ਕਨਫਰਮ।
ਰੀਨਲ ਰੀਨਲ ਭਾਜੀ, ਆ ਵੇਖੋ
ਠੀਕ ਹੈ ਜੀ, ਠੀਕ ਹੈ ਜੀ।
ਕੱਦ ਕੁੱਦ ਵੇਖ ਲਓ ਕਿੱਡਾ ਝੋਟੀ ਆ,
ਲਓ ਜੀ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਪੂਰੀ ਰਾਜੀ, ਪੂਰੀ ਜੰਮੀ ਪਲੀ ਚੈੱਕ ਕਰ ਲਿਓ। ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ।
ਪੂਰੀ ਵੱਡੀ। ਹਾਂਜੀ, ਬਾਕੀ ਪੱਠਾ ਪੁੱਠਾ ਪੂਰਾ ਝੋਟੀ ਨੇ ਚੁੱਕਿਆ,
ਲਓ ਜੀ, ਕਰੋ ਚੈੱਕ ਜੀ, ਸੱਤ ਅੱਠ ਲੀਟਰ ਜਿਹੜਾ ਮੌਕੇ ਦਾ ਬੋਲਾ ਤਿਆਰ ਹੋਊਗਾ ਜੀ।
ਕੱਲ ਦੀ ਸੂਈ ਹੈ।
ਠੀਕ ਹੈ ਜੀ।
ਲੈ
ਆ ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣਾ ਵਧੀਆ ਸ਼ੇਪ ਵਾਲਾ ਥਣ ਦੋਸਤੋ ਲੱਗਾ, ਚਾਰੇ ਥਣ ਨਿਖੜਵੇਂ, ਗੈਪ 'ਚ ਕੋਈ ਫੋਟ ਛਾਂਗ ਨਾਲ। ਲਓ ਜੀ, ਦੀ ਪਿੱਠ ਪੁੜੇ ਦੀ ਚੜਾਈ ਵੇਖ ਲਓ।
ਹਾਂਜੀ, ਬੜੀ ਸਾਫ਼ ਝੋਟੀ ਆ।
ਆ ਲਓ ਕਰੋ ਜੀ, ਵਿੱਚ ਚਵਾਈ ਚੂਈ ਵਧੀਆ ਨਾ ਚਾਰੇ ਥਣ ਦੀ।
ਮੈਂ ਨਾ ਭਾਜੀ ਰੂੰ ਵਰਗੀ ਹੋ ਗਈ। ਬਾਕੀ ਠੰਡੀ ਠੰਡੀ ਮਿੱਠੀ ਬਹੁਤ ਜ਼ਿਆਦੀ ਹੈ ਤੇ ਬਾਕੀ ਕੋਈ ਗੱਲਬਾਤ ਨਹੀਂ ਤੇ ਜਿੱਦਾਂ ਮਰਜ਼ੀ ਚੋਲੋ, ਬਹੁਤ ਜ਼ਿਆਦਾ ਠੰਡੀ ਝੋਟੀ ਹੈ ਤੇ ਕੱਟੀ ਆ ਭਾਜੀ ਮਗਰ।
ਲਓ ਜੀ, ਚੈੱਕ ਕਰ ਲਓ ਦੋਸਤੋ। ਲਓ ਜੀ, ਕਰੋ ਚੈੱਕ ਜੀ, ਬਿਨਾਂ ਬੱਚੇ ਤੋਂ। ਲਓ ਜੀ, ਕਰੋ ਚੈੱਕ। ਲਓ ਜੀ, ਪੂਰੀ ਗਾਵਾਂ ਵਰਗੀ ਸੀਲਸ ਲੱਗ ਜੇ, ਚੈੱਕ ਕਰ ਲਓ। ਤੇ ਬੱਚਾ ਕੀ ਦਿੱਤਾ ਵੀਰ ਨੇ? ਲਓ ਜੀ, ਬੱਚਾ ਵੀ ਦੋਸਤੋ ਮਗਰ ਕੱਟੀ ਜੇ, ਕੱਟੀ ਵੀ ਸੋਹਣੀ ਦੋਸਤੋ, ਚੰਗੀ ਵੇਖੋ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਲਓ ਜੀ, ਅਰਸ਼ ਭਾਈ, ਮੁੱਲ ਦਾ ਕਰਨਾ?
ਮੁੱਲ ਭਾਜੀ ਭਾਵੇਂ ਇਹਦਾ ਇੱਕ ਡੇਢ ਮੰਗ ਲਈਏ, ਇੱਕ ਚਾਲੀ ਮੰਗ ਲਈਏ, ਉਹ ਨਹੀਂ ਮੰਗਣਾ।
ਹੂੰ
ਲੈਣ ਦੇਣ ਭਾਜੀ ਇੱਕ ਪੰਜੀ ਦੇ ਦਈਏ।
ਇੱਕ ਲੱਖ ਪੱਚੀ ਹਜ਼ਾਰ। ਕਿੰਨਾ ਕੁ ਮਾਨਤਾਨ ਹੋ ਸਕਦਾ?
ਹਾਂਜੀ, ਤਿੰਨ ਹਜ਼ਾਰ ਰੁਪਏ ਭਾਜੀ ਮਾਨ ਇੱਕ ਬਾਈ ਦੀ ਝੋਟੀ ਦਾ।
ਇੱਕ ਲੱਖ ਬਾਈ ਹਜ਼ਾਰ ਹੈ ਕਿ ਜੈਸ ਕੋਈ ਹੋਰ?
ਇੱਕ ਲੱਖ ਬਾਈ ਇੱਕ ਬਾਈ ਦੀ ਹੋਣੀ ਆ, ਕੋਈ ਕਰਦਾ ਮਾਨਤਾਨ, ਕੋਈ ਛੋਟ ਛੱਪਾ ਉਹ ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ
ਲਓ ਜੀ, ਡਿਮਾਂਡ ਦੋਸਤੋ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੱਖੀ ਗਈ, ਜਿਹਦੇ ਇੱਕ ਲੱਖ ਬਾਈ ਹਜ਼ਾਰ ਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ।
ਹਾਂਜੀ,
ਮੁੱਲ ਜਿਹੜੇ ਵੀਡੀਓ ਵਾਲੇ ਹੁੰਦੇ ਫਿਕਸ ਨਹੀਂ ਹੁੰਦੇ। ਇਸ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਗਾਵਾਂ ਵਾ, ਪੰਜ ਨਾਲ ਗਾਵਾਂ ਦੇ ਵਿੱਚ ਪੰਜੇ ਗੱਭਣ ਹੋਣਗੀਆਂ ਜੀ।
ਬਹੁਤ ਚੰਗੀਆਂ ਵੱਛੀਆਂ ਜੀ।
ਦੱਸੋ ਵੀਰ ਜੀ ਡਿਟੇਲ ਇਹਦੀ ਗਾਂ ਦੀ।
ਡੇਲ ਭਾਜੀ ਦੂਜਾ ਸੂਆ ਤੇ ਪਹਿਲੇ ਸੂਏ ਬੱਤੀ ਕਿਲੋ ਵੱਛੀ ਨੂੰ ਦੁੱਧ ਕੱਢਿਆ ਜੀ।
ਹਾਂਜੀ ਹਾਂਜੀ, ਕਿੰਨਾ ਟਾਈਮ ਖੜਦੀ ਹੈ ਜੀ?
ਇਹਦੇ ਭਾਜੀ ਇੱਕ ਤਰੀਕ ਨੂੰ ਦਿਨ ਪੂਰੇ ਜੀ ਵੱਛੀ ਦੇ।
ਇੱਕ ਸਤੰਬਰ ਨੂੰ।
ਹਾਂਜੀ, ਇੱਕ ਸਤੰਬਰ ਨੂੰ।
ਠੀਕ ਹੈ, ਯਾਨੀ ਕਿ ਅੱਜ ਹੈਗੀ ਆ ਇੱਕੀ ਤਰੀਕ ਹੈ ਨਾ।
ਬਾਕੀ ਹਾਂਜੀ, ਆਰਡਰ ਆਰਡਰ ਵਿਖਾ ਦਿਓ।
ਲਓ ਜੀ ਦੋਸਤੋ, ਆਰਡਰ ਵਿਖਾ ਦਿੰਦਾ, ਵੀਰ ਬਾਹਰ ਕਰਦਾ ਤੇ ਤੁਰੀ ਜਾਂਦੀ ਗਾਂ ਦਾ ਇੱਕ ਤੁਹਾਨੂੰ ਖਿਲਾਰ ਕੇ ਵੀ ਵਿਖਾਵਾਂਗੇ ਆਰਡਰ ਦਾ ਕੱਦ ਕਾਠ ਹਰ ਇੱਕ ਚੀਜ਼ ਚੈੱਕ ਕਰਿਓ ਵੀਡੀਓ ਦੇ ਵਿੱਚ।
ਹਾਂਜੀ, ਧਿਆਨ ਨਾਲ, ਧਿਆਨ ਨਾਲ।
ਲਓ ਜੀ, ਚੈੱਕ ਕਰੋ।
ਫੇਸ ਫੂਸ ਵਿਖਾ ਦਿਓ,
ਆ ਲਓ ਦੋਸਤੋ, ਪੂਰਾ ਕੱਦ ਕਾਠ ਪੂਰੇ ਵਜਨ ਵਜੂਦ ਵਾਲੀ ਗਾਂ ਜੇ, ਚੈੱਕ ਕਰ ਲਿਓ।
ਪੂਰੀ ਵੱਡੀ ਵੱਛੀ ਹੈ।
ਬੱਤੀ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਨੇ ਕਰਮਾਈ ਨੇ ਚਵਾਇਆ।
ਹਾਂਜੀ
ਡੱਕੋ ਜੀ ਬਾਈ, ਡੱਕੋ ਜੀ ਮੜੀ। ਲਓ ਜੀ, ਕਰੋ ਚੈੱਕ ਜੀ। ਦੋਸਤੋ ਇੱਕੀ ਤਰੀਕ ਅੱਜ ਹੋਈ ਆ ਤੇ ਇੱਕ ਤਰੀਕ ਨੂੰ ਦੱਸਿਆ ਵੀ ਦਿਨ ਪੂਰੇ ਹੁੰਦੇ।
ਹਾਂਜੀ, ਇੱਕ ਦਿਨ ਟਾਈਮ ਪੂਰਾ ਜੀ।
ਲਓ ਜੀ, ਇਹਦੀ ਮਿਲਕ ਵੈਨ ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ।
ਫੁੱਲ ਸਾਈਜ਼ ਦੀ ਗਾਂ ਜੀ,
ਲਓ ਵੇਖੋ ਜੀ, ਪੂਰੀ ਰੇਲ ਗੱਡੀ ਦੇ ਇੰਜਨ ਜਿਹੜੀ ਜੇ ਦੋਸਤੋ ਚੈੱਕ ਕਰ ਲਿਓ।
ਬੜੇ ਚੰਗੇ ਫਾਰਮ ਚ ਵੱਛੀ ਹੈ ਜੀ।
ਆ ਲਓ ਜੀ, ਕਰੋ ਚੈੱਕ।
ਹਾਂਜੀ,
ਦੇਖੋ ਦੋਸਤੋ, ਮਸਤ ਜੀ ਭਲਵਾਨਾਂ ਵਰਗੀ ਚਾਲ।
ਕੋਈ ਭਾਜੀ ਕਮੀ ਪੇਸ਼
ਤੇ ਜਿਹੜਾ ਦੋਸਤੋ ਦੁੱਧ ਲਾਉਣਾ ਕਰਮਾਈ ਨੇ ਸ਼ੁਰੂ ਕਰਤਾ, ਅਜੇ ਇਸ ਸੂਤ ਦੇ ਵਿੱਚ ਦਸ ਦਿਨ ਦਾ ਟਾਈਮ ਬਾਕੀ ਪਿਆ ਤੇ ਦਸਾਂ ਦਿਨਾਂ ਚ ਆਰਡਰ ਇਹ ਕਿੰਨਾ ਕੁ ਤਿਆਰ ਕਰ ਸਕਦੀ ਹੈ ਅੰਦਾਜ਼ਾ ਖੁਦ ਲਾ ਲਿਓ।
ਬਹੁਤ ਜ਼ਿਆਦੀ ਭਾਜੀ ਬਣਨੀ,
ਹਾਂਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਦੇਖੋ ਜੀ ਨਾਲਾਂ ਹਵਾਨੇ ਤੇ ਕਰੋ ਚੈੱਕ।
ਬਹੁਤ ਜ਼ਿਆਦੀ ਭਾਜੀ। ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਫਾਰਮ ਵਾਲਾ ਕੋਈ ਹੱਥ ਨਾਲ ਚੋਲੇ।
ਟੇਪਾ ਤੂਪਾ ਵੀਰੇ ਦਾ ਪੈਦੇ ਬਰਾਬਰ ਹੈ।
ਮੈਂ ਨਾ ਚਾਰਾਂ ਜਿੱਕੋ ਜਿੱਕੋ ਜਿੱਪਾ ਆਊਗਾ ਜੀ ਭਾਜੀ।
ਠੀਕ ਹੈ ਜੀ, ਕੀ ਰੇਟ ਕਰਦੇ ਹੋ ਇਹਦਾ?
ਹਾਂਜੀ, ਰੇਟ ਭਾਈ ਭਾਜੀ ਇਹਦਾ ਇੱਕ ਤੀਹ ਮੰਗ ਲਈਏ, ਪੰਜੀ ਮੰਗ ਲਈਏ, ਬਸ ਲੈਣ ਦੇਣ ਜਿਹੜਾ ਭਾਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਵੱਛੀ ਆਪਾਂ ਦੇਣੀ।
ਹੂੰ ਹਾਂਜੀ, ਇੱਕ ਲੱਖ ਪੰਜ ਫਿਕਸ ਰੇਟ ਹੈ ਜੀ।
ਹਾਂਜੀ, ਫਿਕਸ ਰੇਟ ਜੀ।
ਲਓ ਜੀ, ਡਿਮਾਂਡ ਦੋਸਤੋ ਇੱਕ ਲੱਖ ਤੀਹ ਹਜ਼ਾਰ, ਇੱਕ ਲੱਖ ਪੰਜ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ।
ਆ ਦੋ
ਇਸ ਤੋਂ ਅੱਗੇ ਵੀਰ ਦੋ ਨੰਬਰ ਦੀ ਦੱਸੀ ਡਿਟੇਲ।
ਇਹ ਭਾਈ ਛੇ ਦੰਦ ਵੱਛੀ,
ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਦੂਜਾ ਸੂਆ ਵੀਰ ਜੀ, ਛੇਗੀ ਹੈ ਜੀ ਮੂੰਹ ਤੋਂ।
ਹਾਂਜੀ, ਕਿੰਨਾ ਟਾਈਮ ਖੜਦੀ ਸੂਣ ਚ?
ਸਤਾਈ ਅਠਾਈ ਕਿਲੋ ਪਹਿਲੇ ਸੂਏ ਦਾ ਰਿਕਾਰਡ ਜੀ।
ਸਤਾਈ ਤੋਂ ਅਠਾਈ ਲੀਟਰ ਦੁੱਧ ਦੋਸਤੋ ਇਹਨੇ ਪਹਿਲੇ ਸੂਏ ਚ ਵਾਇਆ। ਕੱਦ ਕਾਠ ਗਾਂ ਦਾ ਚੈੱਕ ਕਰ ਲਓ, ਪੂਰਾ ਫੁੱਲ ਹੈਵੀ ਬੋਡੀ weight, ਰਾਜੀ ਪੂਰੀ ਜੰਮੀ ਪਲੀ ਪੂਰੀ ਚੈੱਕ ਕਰਿਓ। ਕਿੰਨਾ ਟਾਈਮ ਪਿਆ ਵੀਰ ਸੂਣ ਚ ਇਹਦੇ?
ਇਹਦਾ ਇੱਕ ਹਫ਼ਤਾ ਪਿਆ ਇਸ ਨੂੰ।
ਲਓ ਜੀ, ਇੱਕ ਹਫ਼ਤਾ ਜੇ ਦੋਸਤੋ ਸੂਣ ਦੇ ਵਿੱਚ ਪਿਆ ਵਾ।
ਫੇਸ ਫੂਸ ਵਿਖਾ ਦਿਓ, ਬਾਕੀ ਫੁੱਲ ਬਰੀਡ ਆ,
ਕਰੋ ਚੈੱਕ ਜੀ ਦੀ ਫੇਸ ਕੁਆਲਿਟੀ।
ਬਾਕੀ ਬਰੀਡ ਬਰੂਡ ਵਿਖਾ ਦਿਓ, ਅਸਲ ਬੱਚਾ ਬਹੁਤ ਚੰਗੇ ਫਾਰਮ ਚੋਂ ਆਈ ਹੈ ਜੀ ਇਹ ਵੱਛੀ।
ਲਓ ਜੀ ਦੋਸਤੋ, ਕਰੋ ਚੈੱਕ ਜੀ।
ਆ ਲਓ ਜੀ ਦੋਸਤੋ, ਪੂਰਾ ਵੇਖੋ, ਚੈੱਕ ਕਰੋ।
ਬੜਾ ਵੇੜ ਬੂਟ ਬਹੁਤ ਪਾਈ ਵੱਛੀ।
ਆ ਲਓ ਜੀ, ਇਹਦਾ ਆਰਡਰ ਕੁਆਲਿਟੀ ਦੋਸਤੋ ਕਰੋ ਚੈੱਕ, ਸੋਹਣੀ ਆਰਡਰ ਕੁਆਲਿਟੀ ਤਿਆਰ ਕਰੀ ਹੁੰਦੀ ਹੈ। ਚਾਰੇ ਥਣ ਨਿਕਲਵੇਂ ਗੈਪ 'ਚ ਲੱਗੇ ਹੋਏ ਜੀ।
ਹਾਲੇ ਭਾਈ ਬਣਨੀ ਯਾਰ।
ਲਓ ਜੀ, ਅਜੇ ਵਲ ਢਿੱਲਾਂ ਪਈਆਂ ਕਾਫੀ, ਇੱਕ ਹਫਤਾ ਸੂਣ ਦੇ ਵਿੱਚ ਪਿਆ। ਕੀ ਮੁੱਲ ਕਰਦੇ ਜੀ?
ਫੇਸ ਫੇਸ ਵਿਖਾ ਦਿਓ ਜੀ ਭਾਜੀ।
ਫੇਸ ਦੋਸਤੋ ਦੋਵਾਂ ਗਾਵਾਂ ਦੇ ਕੁਆਲਿਟੀ ਵਾਲੇ ਚੈੱਕ ਕਰ ਲਿਓ, ਦੋਵੇਂ ਗਾਵਾਂ ਬਿਲਕੁਲ ਲਾਗੇ ਲਾਗੇ ਫੇਸ ਕਰਕੇ ਖਲੋਤੀਆਂ ਵਾ, ਚੈੱਕ ਕਰੋ।
ਮੁੱਲ ਤੇ ਭਾਵੇਂ ਭਾਜੀ ਇਹਦਾ ਵੀ ਇੱਕ ਚਾਲੀ ਕਰ ਲਈਏ, ਪੈਂਤੀ ਕਰ ਲਈਏ, ਪਰ ਜਿਹੜਾ ਦੇਣੀ ਲੈਣੀ ਵੱਛੀ ਆਪਾਂ ਨਾ ਇੱਕ ਦਸ ਦੀ ਦੇ ਦਈਏ ਜੀ।
ਹੂੰ ਹੂੰ ਬਰਾਬਰ ਕਰ ਦਈਏ ਦੋਵਾਂ ਦਾ ਰੇਟ ਹੈ ਨਾ।
ਚਲੋ ਬਰਾਬਰ ਜਾਣ ਦੋ ਜੀ, ਇੱਕ ਪੰਜ ਦੇ ਭਾਵੇਂ ਮਿਲਣੀਆਂ ਨਹੀਂ ਇਹਨਾਂ ਦੀਆਂ ਵੱਛੀਆਂ ਫਾਰਮ 'ਚ।
ਚਲੋ ਅੱਛਾ, ਕੋਈ ਗੱਲ ਨਹੀਂ ਆ ਤੁਹਾਡੇ।
ਬਾਕੀ ਫਾਰਮ ਵਾਲਾ ਵੀ ਕੋਈ ਸਭ ਵੱਛੀਆਂ ਆਪਣੇ ਘਰ ਫੇਸ ਫੂਸ ਵਿਖਾ ਦਿਓ, ਆਰਡਰ ਆਰਡਰ ਵਿਖਾ ਦਿਓ ਵੱਛੀ ਨੂੰ।
ਆ ਲਓ ਜੀ, ਲਓ ਜੀ ਦੋਸਤੋ, ਚੈੱਕ ਕਰ ਲਓ ਦੁਬਾਰਾ ਤੋਂ ਇੱਕ ਵਾਰੀ।
ਹੁਸਨ ਦਾ ਬਾਵਾ ਆਵੇ ਆ ਵਿਖਾਓ ਲੇਵਾ ਇੱਕ ਲੇਵਾ ਵਿਖਾਓ ਇਹਦਾ ਇੱਕ ਵਾਰ।
ਆ ਲਓ ਜੀ, ਲਓ ਜੀ ਦੋਸਤੋ, ਕਰੋ ਚੈੱਕ। ਆ ਵੇਖੋ, ਲਓ ਜੀ ਕਰੋ ਚੈੱਕ।
ਲੇਵੇ ਭਾਜੀ ਦੋਵਾਂ ਦੇ ਵੀ ਮਤਲਬ ਫਿਕਸ ਹੋਣਗੇ।
ਅਜੇ ਦੋਸਤੋ ਸੂੰਦੇ ਸਮੇਂ ਤੱਕ ਇਹ ਕਿੰਨਾ ਘੱਟ ਤਿਆਰ ਕਰ ਸਕਦੀ ਹੈ, ਅੰਦਾਜ਼ਾ ਲਾ ਦਿਓ, ਹੈ ਨਾ।
ਹਾਲ ਦੇ ਨਾਲੇ ਭਾਜੀ ਸਟਾਰਟ ਹੀ ਹੋਈਆਂ ਬਿਲਕੁਲ।
ਹਾਂਜੀ ਹਾਂਜੀ। ਇਸ ਤੋਂ ਅੱਗੇ ਵੀ ਤਿੰਨ ਨੰਬਰ
ਇਹ ਵੱਛੀ ਵੀ ਗੱਭਣੀ ਆ।
ਕਿੰਨਾ ਟਾਈਮ ਖੜਦੀ ਹੈ?
ਇਹਦਾ ਭਾਜੀ ਇੱਕ ਹਫ਼ਤਾ ਰਹਿ ਗਿਆ।
ਇੱਕ ਹਫ਼ਤਾ। ਸੂਆ ਕਿੰਨਾ ਸੂਣੀ?
ਸੂਆ ਦੂਜਾ ਤੁਸੀਂ ਮੰਨ ਲਓ, ਘਰ ਵਾਲੇ ਤੇ ਪਹਿਲਾ ਸੂਆ ਕਹਿੰਦੇ ਸੀ, ਆਪਾਂ ਦੂਜਾ ਸੂਆ ਕਰਕੇ ਦੇਵਾਂਗੇ।
ਅੱਛਾ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ, ਇਹ ਵੀ ਪੂਰਾ ਕੱਦ ਕਾਠੇ ਦਾ ਗਾਂ ਦਾ, ਚੈੱਕ ਕਰੋ।
ਨੰਬਰ ਤੇ ਜਾਂ ਸਕੈਨਰ ਪਾ ਦੇ।
ਆ ਲਓ ਜੀ, ਇੱਕ ਹਫ਼ਤਾ ਸੂਣ ਦੇ ਵਿੱਚ ਪਿਆ, ਸੂਆ ਦੂਜਾ ਸੂਣੀ ਜੇ ਵੀ। ਲਓ ਦੋਸਤੋ, ਇਹਦੀ ਆਰਡਰ ਕੁਆਲਿਟੀ ਚੈੱਕ ਕਰ ਲਿਓ, ਇਹ ਸੂਣ ਤੱਕ ਆਰਡਰ ਕੁਆਲਿਟੀ ਖੜੂਗੀ ਜੀ। ਦੇਖੋ ਜੀ, ਕਰੋ ਚੈੱਕ। ਲੈ ਜਾ ਵੀਰ। ਹਾਂ ਲਓ ਦੋਸਤੋ, ਕਰ ਲਓ ਚੈੱਕ, ਪੂਰਾ ਕੱਦ ਕਾਠ ਪੂਰੀ ਰਾਜ।
ਵੇਟ ਵੂਟ ਭਾਈ ਚੰਗਾ,
ਹਾਂਜੀ ਹਾਂ, ਪੂਰੀ ਦੋਸਤੋ ਰਾਜੀ ਵੀ ਜੰਮੀ ਪਲੀ ਪੂਰੀ, ਚੈੱਕ ਕਰੋ।
ਬਾਕੀ ਵੱਛੀ ਬਣਨੀ ਬੋਣੀ ਬਹੁਤ ਡਲ ਡੁਲ ਢਿੱਲ ਢੁੱਲ ਬਹੁਤ ਜ਼ਿਆਦੀ ਵੱਛੀ ਦੀ।
ਲਓ ਜੀ, ਅਜੇ ਵਲਟ ਲੰਗੜੀਆਂ ਪਈਆਂ, ਚੈੱਕ ਕਰ ਲਓ। ਠੀਕ ਹੈ ਜੀ।
ਹੁਣ ਤਾਂ ਸਟਾਰਟ ਹੀ ਹੋਈ ਹੈ ਵੱਛੀ ਬਣਨ ਦੇ ਕਵਰ ਕਾਰਡ ਜੋੜ ਦੇ।
ਹਾਂਜੀ ਹਾਂਜੀ ਹਾਂਜੀ। ਦੱਸੋ ਜੀ ਮੁੱਲ ਦਾ।
ਮੁੱਲ ਭਾਈ ਬਿਲਕੁਲ ਜਾਇਜ਼ ਹੈ ਇਹਦਾ।
ਹਾਂਜੀ।
ਮੁੱਲ ਭਾਈ ਪਝੱਤਰ ਕਰ ਲਈਏ, ਫਿਕਸ ਰੇਟ ਹੋਊ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ।
ਅੱਛਾ ਜੀ।
ਹਾਂਜੀ
ਲਓ ਜੀ ਦੋਸਤੋ, ਪਝੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ, ਪੈਂਹਠ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ ਜੀ। ਇਹ ਤੋਂ ਅੱਗੇ ਵੀ ਜੀ ਦਸੀਏ ਚਾਰ ਨੰਬਰ ਦੀ ਡਿਟੇਲ ਆਪਾਂ।
ਭਾਜੀ ਵੱਛੀ ਹੈ, ਸੂਆ ਦੂਜਾ ਜੇ, ਭਾਰੀ ਨਾਲ ਚਾਰ ਦੰਦ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹਦੇ ਭਾਜੀ ਦਸ ਦਿਨ ਰਹਿ ਗਏ ਜੀ।
ਕਿੰਨਾ ਟਾਈਮ ਖੜਦੀ ਹੈ ਜੀ? ਦਸ ਦਿਨ ਪਏ ਜੀ, ਹਨਾ।
ਹਾਂਜੀ, ਦੰਦ ਆਪਾਂ ਵੀਡੀਓ 'ਚ ਵਿਖਾ ਦਾਂਗੇ, ਕਨਫਰਮ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਫੇਸ ਛੋਟਾ ਬੈਠਦਾ।
ਲਓ ਜੀ ਦੋਸਤੋ, ਚੈੱਕ ਕਰ ਲਓ, ਇੱਕ ਹਫ਼ਤਾ ਪਿਆ ਵੀਰ ਸੂਣ ਚ, ਦਸ ਦਿਨ ਦਾ ਟਾਈਮ ਅਜੇ ਖੜੂਗੀ ਦੋਸਤੋ ਸੂਣ ਦੇ ਵਿੱਚ।
ਹਾਂਜੀ, ਇੱਕ ਦਸ ਦਿਨ ਲੈ ਜਾਊਗੀ। ਇਹ ਤਿੰਨ ਤਰੀਕ ਨੂੰ ਟਾਈਮ ਪੂਰਾ ਜਿਹਦਾ।
ਅੱਛਾ ਜੀ, ਤਿੰਨ ਸਤੰਬਰ ਨੂੰ।
ਹਾਂਜੀ,
ਲਓ ਜੀ, ਚੈੱਕ ਕਰ ਲਓ ਦੋਸਤੋ ਇਹ ਵੀ ਗਾਂ।
ਬਾਕੀ ਦੰਦ ਵਿਖਾਉਂਦੇ ਆਪਾਂ ਵੀਡੀਓ ਦੇ ਵਿੱਚ।
ਆ ਲਓ ਜੀ, ਕਰੋ ਚੈੱਕ।
ਹਾਂਜੀ, ਵਿਖਾਈ ਫੜੇਗਾ
ਲਿਆਓ ਜੀ, ਖੋਲੋ ਦਾ ਮੂੰਹ ਵੀਰ ਜੀ।
ਸ਼ਿੰਬੂ ਇੱਥੋਂ ਫੜਿਆ ਕਰ ਗਾਂ ਨੂੰ, ਗਾਂ ਕਰੇ ਹਿੱਲਣ ਦੀ।
ਆ ਲਓ ਜੀ, ਚੈੱਕ ਕਰ ਲਓ, ਚਾਰ ਦੰਦ ਦੋਸਤੋ।
ਸੂਆ ਦੂਜਾ ਜੀ, ਖੀਰੀ ਸੂਈ, ਤੇਈ ਕਿਲੋ ਦੁੱਧ ਪਾਇਆ ਪਹਿਲੇ ਜੀ ਖੀਰੀ ਨੇ।
ਠੀਕ ਹੈ ਜੀ। ਲੈ ਜੀ, ਠੀਕ ਹੈ ਜੀ। ਤੇਈ ਲੀਟਰ ਦੁੱਧ ਵੀਰ ਕਹਿੰਦਾ ਵੀ ਇਹਨੇ ਚਵਾਇਆ ਪਹਿਲੇ ਸੂਏ, ਖੀਰੀ ਸੂਈ, ਤੇ ਹੁਣ ਦੋਸਤੋ ਚਾਰ ਦੰਦ ਹੋਈ ਹੈ ਜੇ ਮੂੰਹ ਦੇ ਵਿੱਚ।
ਸਮਝ ਲਓ ਤੁਸੀਂ ਆਪ ਜਿਹੜੇ ਬੰਦੇ ਕੋ ਆਈ ਹੋਊ ਖੀਰੀ, ਜਿਹਨੇ ਸਵਾਈ ਆ ਕਿ ਚੰਗੇ ਘਰੋਂ ਹੀ ਆਈ ਹੋਊਗੀ, ਖੀਰੀਆਂ ਮੱਛੀਆਂ ਤਾਂ ਸੂਹ ਨਹੀਂ ਪੈਂਦੀਆਂ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈ।
ਹਾਂਜੀ,
ਲਓ ਜੀ, ਚੈੱਕ ਕਰ ਲਓ ਦੋਸਤੋ,
ਆਮ ਖੀਰੀਆਂ ਮੱਛੀਆਂ ਨਹੀਂ ਸੁਣਦੀਆਂ ਭਾਜੀ, ਚਾਰ ਦੰਦ ਇੱਕ ਸੂਆ ਨੇ ਦੇਣਾ ਜਾਂ ਛਿੱਗੀ ਹੋਣੀ।
ਹਾਂਜੀ ਹਾਂਜੀ। ਰੱਜ ਕੇ ਸੋਹਣੀ ਆ ਦੋਸਤੋ, ਪੂਰੀ ਛਿੱਗੀ ਹੁੰਦੀ ਤੱਕ ਇੱਕ ਸੂਆ ਹੋਰ ਦੇ ਦੂਗੀ, ਤੀਜੇ ਸੂਏ ਹੋਣੀ ਜਿੰਨ ਚਿਰ ਛਿੱਗੀ ਹੋਣੀ ਹੈ।
ਹਾਂਜੀ ਹਾਂਜੀ, ਵੇਖ ਲਓ ਕੁਦਰਤ ਦੀਆਂ ਗੱਲਾਂ, ਆਮ ਚੌਗੀਆਂ ਨਹੀਂ ਸੁਣਦੀਆਂ ਪਹਿਲਾਂ ਦੇ ਦੂਜੇ ਸੂਏ ਸੂਗੀ ਕਹਿਣ ਨੂੰ ਪਹਿਲਾਂ ਵੀ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ ਹਾਂਜੀ। ਨਹੀਂ ਸੁਣਦੀ ਆ। ਦੱਸੋ ਜੀ ਇਹਦਾ ਮੁੱਲ ਦੱਸੋ ਇਹਦਾ।
ਮੁੱਲ ਭਾਜੀ ਫਿਕਸ ਦਾ ਮਤਲਬ ਜਿਹੜਾ ਮੁੱਲ ਪਾ ਲਈ ਮੈਂ ਪਚਾਸੀ ਬਾਈ ਨੱਬੇ ਬਹੱਤਰ ਹਜ਼ਾਰ ਰੁਪਏ ਦੀ ਵਿਛੀ ਜਾਣੀ ਹੈ।
ਬਹੱਤਰ ਹਜ਼ਾਰ ਹੈ ਸਦੀ ਕਿ ਜਾਇਜ਼ ਬੜੀ
ਹਾਂਜੀ, ਬਸ ਦੋ ਹਜ਼ਾਰ ਰੁਪਏ ਉੱਪਰਲਾ ਮਾਨਤਾ ਜਿਹੜਾ, ਹਾਂ ਦੇਣ ਲੈਣ ਵਾਲਾ ਕੋਈ ਜ਼ਿਆਦਾ ਕਸਾਈ ਨਾ ਮੇਰਾ ਵੀਰ ਕਰੇ।
ਸੱਤਰ ਹਜ਼ਾਰ ਉਹਦੇ। ਲਓ ਜੀ ਦੋਸਤੋ, ਡਿਮਾਂਡ ਬਹੱਤਰ ਹਜ਼ਾਰ ਰੁਪਈਆ ਰੱਖੀ ਹੈ ਤੇ ਸੱਤਰ ਹਜ਼ਾਰ ਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਜੀ।
ਆਹ ਲਿਆਂਦਾ ਇਹ ਤੋਹਫਾ ਕੱਢ ਕੇ ਅੱਜ ਗਰਮੀਆਂ ਵਾਲਾ ਭਾਈ।
ਆਹ ਦੋਸਤੋ ਇੱਕ ਵੀਰ ਦੇ ਕੋਲ ਸਾਹੀਵਾਲ। ਹਾਂਜੀ ਵੀਰ ਜੀ, ਕਿੰਨਵਾਂ ਸੂਆ ਸੂਣੀ ਹੈ?
ਆਹ ਵੇਖੋ ਚੀਜ਼ ਵੇਖੋ ਕਿਹੜੀ ਲੱਗੀ ਇਹਨੂੰ, ਭਾਗ ਵੇਖੋ।
ਆਹ ਲਓ ਜੀ, ਆਹ ਦੇਖੋ ਜੀ, ਕਰੋ ਚੈੱਕ ਜੀ।
ਹਲੇ ਤੇ ਨੌ ਦਿਨ ਸੂਣ ਚ ਪਏ, ਅੱਠ ਨੌ ਦਿਨ।
ਅਜੇ ਨੌ ਦਿਨ ਵੀਰ ਕਹਿੰਦਾ ਸੂਣ ਦੇ ਵਿੱਚ ਪਏ ਆ।
ਹੋਰ ਹੋਰ ਸੁਣਾ ਜੀ।
ਸੂਆ ਕਿੰਨਵਾਂ ਸੂਣੀ ਹੈ ਜੀ?
ਦੂਜਾ ਸੂਆ ਜੀ, ਪੰਦਰਾਂ ਕਿਲੋ ਪਹਿਲੇ ਸੂਏ ਮਸ਼ੀਨ ਤੋਂ ਤੇ ਕੱਢਿਆ।
ਦੂਜਾ ਸੂਆ ਦੋਸਤੋ ਸੂਣੀ ਹੈ। ਠੀਕ ਹੈ ਜੀ।
ਹਾਂਜੀ,
ਇਹ ਲਓ ਦੋਸਤੋ, ਇਹ ਗਰਮੀਆਂ ਦਾ ਤੋਹਫਾ ਜੀ, ਭਾਵੇਂ ਗਰਮੀ ਹੋਵੇ ਸਿਆਲ ਹੋਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਆਹ ਲਓ ਜੀ, ਕਰੋ ਚੈੱਕ, ਇਹਦੀ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਥਣ ਤੇ ਮੱਝਾਂ ਵਰਗਾ ਲੱਗਾ ਹੁੰਦਾ।
ਲਓ ਜੀ ਦੋਸਤੋ, ਚੈੱਕ ਕਰ ਲਓ, ਨੌ ਦਿਨ ਦਾ ਟਾਈਮ ਹੈ ਜੇ ਬਾਕੀ ਸੂਣ ਦੇ ਵਿੱਚ ਪਿਆ, ਦੂਜਾ ਸੂਆ ਸੂਣੀ ਜੇ। ਲੈ ਜਾ ਲੈ ਜਾ, ਬੰਦ ਬੰਦ।
ਆਰਡਰ ਆਰਡਰ ਤਾਂ ਭਾਜੀ ਇੰਨੀ ਕੁ ਬਣਨੀ ਨਾ ਇਹ, ਮੈਂ ਨਾ ਬਹੁਤ ਜ਼ਿਆਦੀ ਆਮ ਸ਼ਾਹੀ ਵਾਲ ਨੂੰ ਇਹੋ ਜਿਹਾ ਲੇਵਾ ਨੀ ਸਿੱਧਾ ਲੱਗਦਾ।
ਅਜੇ ਤੇ ਬਹੁਤ ਢਿੱਲਾਂ ਪਈਆਂ ਨੇ। ਹਾਂਜੀ ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਹੈ ਨਾ।
ਆਹ ਵੇਖੋ ਫੋਮ ਹੁੰਦੀ ਜਿੱਦਾਂ ਥੱਲੇ।
ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਵੇਂ ਭਾਜੀ ਇਹਦਾ ਸੱਠ ਕਰ ਲਈਏ, ਪੰਜਾਹ ਹਜ਼ਾਰ ਰੁਪਏ ਦੀ ਗੈੜ ਆਪਾਂ ਦੇਣੀ ਹੈ, ਬਿਲਕੁਲ ਹਜ਼ਾਰ ਰੁਪਇਆ ਕਮਾਉਣਾ ਹੋਣਾ ਜੀ, ਉਣੰਜਾ ਹਜ਼ਾਰ ਰੁਪਏ।
ਮਾਨਤਨ ਹੋ ਸਕਦਾ ਵਿੱਚ ਉਣੰਜਾ ਹਜ਼ਾਰ ਰੁਪਏ। ਠੀਕ ਹੈ ਜੀ।
ਹਾਂਜੀ,
ਡਿਮਾਂਡ ਦੋਸਤੋ ਵੀਰ ਨੇ ਵੈਸੇ ਪੰਜਾਹ ਹਜ਼ਾਰ ਰੁਪਈਆ ਰੱਖੀ ਹੈ, ਉਣੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਉਹ ਜ਼ਰੂਰ ਹੋਊਗਾ ਜੀ।
ਆਰਡਰ ਵੇਖੋ ਇਹਨੂੰ ਕੀ ਲੱਗਾ,
ਲਓ ਜੀ, ਕਰ ਲਓ ਚੈੱਕ ਦੋਸਤੋ, ਬਿਲਕੁਲ ਨਿੱਕਾ ਜਿਹਾ ਰੇਟ ਜੇ।
ਬਿਲਕੁਲ ਮਤਲਬ ਹਜ਼ਾਰ ਪੰਦਰਾਂ ਸੌ ਕਮਾਈ ਵਾਲਾ ਕੰਮ ਜੀ।
ਹਾਂਜੀ ਹਾਂਜੀ, ਦੁੱਧ ਦੇ ਹਿਸਾਬ ਨਾਲ ਗਿਣੀਏ ਤਾਂ ਦੋਸਤੋ ਬਿਲਕੁਲ ਜੈਨੂਇਨ ਰੇਟ ਹੈ ਜੀ।
ਦੁੱਧ ਅਠਾਰਾਂ ਉੱਨੀ ਕਿਲੋ ਭਾਈ ਨੇ ਕੱਢਣਾ, ਮੱਝ ਹੀ ਇੱਕ ਹਿਸਾਬ ਦੀ ਏ, ਡੇਢ ਲੱਖ ਵਾਲੀ ਮੱਝ ਖਰੀਦ ਲਈ ਇੱਕ ਹਿਸਾਬ ਦੀ ਇਹ ਗਾਂ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਪੰਜ ਨਗ ਗਾਵਾਂ ਦੇ ਵਿੱਚ ਦਿਖਾਏ ਤੇ ਪੰਜੇ ਗਾਵਾਂ ਦੋਸਤੋ ਗੱਭਣਿਆ। ਮੇਰੇ ਵੀਰ ਗੱਭਣ ਪਸ਼ੂ ਨੂੰ ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਆਪਣੀ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ।
ਗੱਬਣਾ ਭਾਈ ਤਦ ਲਿਆਈ ਦੀਆਂ ਖਹਿਰਾ ਸਾਹਿਬ ਕਿ ਅਗਲਾ ਬੰਦਾ ਆਪਣੇ ਘਰ ਜਾ ਕੇ ਸਵਾਵੇ, ਅੱਖਾਂ ਸਾਹਮਣੇ ਸੂਵੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਕੱਲ ਤੁਹਾਨੂੰ ਪਤਾ ਹੀ ਜਿਹੜੇ ਕੰਮ ਚੱਲਣ ਡੇ ਆ, ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ, ਮਤਲਬ ਮਹਿੰਗੇ ਵਾਲਾ ਕੰਮ ਜਿਹੜਾ ਬੰਦਾ ਇੱਕੋ ਵਾਰ ਖਰਚ ਲਊਗਾ, ਸਾਫ ਲੈ ਜਾਊਗਾ ਤੇ ਵਧੀਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਠੀਕ ਹੈ, ਠੀਕ ਠੀਕ ਹੈ ਜੀ।
ਤੇ ਜਿਹੜੇ ਅੱਜ ਕੱਲ ਤੁਹਾਨੂੰ ਵੇਖਣ ਦੇ ਤੁਸੀਂ ਲੋਕ ਤੀਹ ਹਜ਼ਾਰ ਹੀ ਮੁੱਲ ਪਾਉਂਦੇ ਤੇ ਅਗਲੇ ਦਿਨ ਬੱਚਾ ਇੱਕ ਦਿਨ ਦਾ ਪਿਆ ਹੁੰਦਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਹਾਂਜੀ,
ਮੱਝ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਓ ਜੀ।
ਬਸ ਬਸ ਬਸ। ਬਾਕੀ ਧਾਰ ਧੂਰ ਵੀ ਪੋਲੀ ਨਿਕਲੀ ਆ, ਛਿੱਗੀ ਝੋਟੀ ਆ।
ਅੱਛਾ ਜੀ, ਚਾਰੇ ਥਣਾਂ ਦੀ ਧਾਰਾਂ ਬਰਾਬਰ ਜੀ।
ਹਾਂਜੀ, ਮੱਝ ਆਪਾਂ ਤੁਹਾਨੂੰ ਪਤਾ। ਹਾਂਜੀ ਹਾਂਜੀ, ਆਪਣੀ ਤਸੱਲੀ ਹੋ ਜਾਣੀ ਇਹਨਾਂ ਦੇ, ਬਿਲਕੁਲ ਪੋਲੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕਰ ਲਓ ਚੈੱਕ ਦੋਸਤੋ ਥਣਾਂ ਦੀ ਕੁਆਲਿਟੀ ਦੀ। ਬੱਚਾ ਵੀ ਇਹਦੇ ਮਗਰ ਕੱਟੀ ਸੋਹਣੀ ਸੁਨੱਖੀ ਪੂਰੀ ਵੇਖੋ ਜੀ।
ਹਾਂਜੀ,
ਲਓ ਜੀ, ਪੰਜ ਨਗ ਅੱਜ ਦੀ ਵੀਡੀਓ ਵਿਖਾਏ ਤਾਂ ਤੁਹਾਨੂੰ, ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ।
ਮਾਲ ਬਿਲਕੁਲ ਇੱਕ ਨੰਬਰ ਲਿਆ ਸਾਰਾ ਹੀ, ਸੋਹਣਾ ਸੁਨੱਖਾ ਮਾਲ ਆ, ਮਤਲਬ ਨਵਾਂ ਮਾਲ ਆ, ਬੰਦਾ ਦੋ ਚਾਰ ਸੂਏ ਪੀ ਕੇ ਤਸੱਲੀ ਆਪਣੀ ਮਤਲਬ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੋਈ ਆਨਲਾਈਨ ਹੀ ਮੰਗਾਊ ਤਾਂ ਬਸ ਚਲੋ ਜ਼ਿੰਮੇਵਾਰ ਆ, ਖਾਣ ਘਰ ਚੈੱਕ ਕਰਾ ਕੇ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਧੰਨਵਾਦ ਖੈਰਾ ਸਾਹਿਬ।